ਏ ਜੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸਰ ਹਰਕਮਪੀ ਸਿੰਘ ਖੱਖ ਦੁਆਰਾ ਚਲਾਈ ਗਈ ਜਿਹੜੀ ਇੱਕ ਸਪੈਸ਼ਲ ਮੁਹਮਾ ਹੈ ਜੋ ਕਿ ਲੁੱਟਖੋਆ ਕਰਨ ਵਾਲੇ ਅਤੇ ਦੂਜਾਂ ਨਸ਼ਾ ਵਾਲਿਆਂ ਦੇ ਖਿਲਾਫ ਚਲਾਈ ਗਈ ਹੈ ਉਸੇ ਤਹਿਤੀ ਸਦਰ ਪੁਲਿਸ ਨਕੌਦਰ ਨੂੰ ਇੱਕ ਜਿਹੜੀ ਸਫਲਤਾ ਮਿਲੀ ਜਿਹਦੇ ਵਿੱਚ ਮਿਤੀ 8 12 ਨੂੰ ਜਿਹੜਾ ਵਾ ਇੱਕ ਇੰਦਰਜੀਤ ਨਾਮ ਦਾ ਵਿਅਕਤੀ ਜੋ ਕਿ ਸ਼ੰਕਰ ਤੋਂ ਆਪਣੀ ਲੈਬਾਰਟਰੀ ਤੋਂ ਕੰਮ ਕਰਕੇ ਆਪਣੇ ਘਰ ਲਿੱਤਰਾਂ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਉਹਨੂੰ ਤਨ ਜੋ ਜਵਾਨ ਨੌਜਵਾਨਾ ਨੇ ਮੋਬਾਈਲ ਤੇ ਉਹਦਾ ਕੋਸਵਾਨ ਲੜਾ ਉਹ ਸਨੇਚ ਕਰ ਲਿਆ ਸੀਗਾ ਉਹਦੇ ਕਾਗਜ਼ਾਤ ਵਗੈਰਾ ਸੋ ਇਹਦੀ ਤਫਤੀਸ਼ ਜਦੋਂ ਹੈ ਡੰਗਾਈ ਨਾ ਕਰਦੇ ਹੋਏ ਐਸ ਐਚਓ सदर ਸਰ ਬਲਿੰਦਰ ਸਿੰਘ ਤੇ ਲਵਨੀਨ ਸਬ ਇੰਸਪੈਕਟਰ ਲਵਨੀਨ ਚੌਕੀ ਇਨਚਾਰਜ ਸ਼ੰਕਰ ਇਹਨਾਂ ਨੇ ਜਿਹੜੇ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਨੂੰ ਡੰਗਾਈ ਦਾ ਉਹਨਾਂ ਨਾਲ ਕੋਲ ਪੁੱਛਗਛ ਕੀਤੀ ਗਈ ਤੇ ਉਹਨਾਂ ਕੋਲ ਫਰਦਰ ਜਿਹੜੇ ਆ ਚਾਰ ਮੋਬਾਈਲ ਜਿਹੜੇ ਟੋਟਲ ਜਿਹੜੇ ਬਰਾਮਦ ਹੋਏ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਖੋਹ ਕੀਤੇ ਸੀਗੇ ਜਿਹਦੇ ਵਿੱਚੋਂ ਕੋਈ ਜ਼ਿਆਦਾਤਰ ਮੋਬਾਈਲ ਨਕੋਦਰ ਦੇ ਏਰੀਏ ਦੇ ਸਰਾਊਂਡਿੰਗ ਏਰੀਏ ਵਿੱਚ ਖੋਹ ਕੀਤੇ ਗਏ ਔਰ ਜਿਹੜੇ ਚਾਰ ਉਹਨਾਂ ਕੋਲੋਂ ਮੋਟਰਸਾਈਕਲ ਚੋਰੀ ਸ਼ੋਦਾ ਬਰਾਮਦ ਹੋਏ ਤੇ ਇੱਕ ਐਕਟਿਵਾ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਤਰਚ ਹੈਗੇ ਜੀ ਇਹ ਤਿੰਨ ਬੰਦੇ ਨੇ ਜੀ ਇਹਦੇ ਵਿੱਚ ਇੱਕ ਵਿਜੇ ਕੁਮਾਰ ਪੁੱਤਰ ਬਲਕਾਰ ਸਿੰਘ ਹੈ ਇੱਕ ਵਿਜੇ ਕੁਮਾਰੀ ਪੁੱਤਰ ਬਿੰਦਰ ਹੈ ਔਰ ਇੱਕ ਰਾਜਨ ਪੁੱਤਰ ਕੁਲਵੰਤ ਸਿੰਘ ਹੈ ਇਹ ਤਿੰਨੇ ਜਣੇ ਜਿਹੜੇ ਮੈਸਮਪੁਰ ਪਿੰਡ ਹੈਗਾ ਮੈਧਪੁਰ ਥਾਣਾ ਦੇ ਉੱਥੇ ਤੇ ਰਹਿਣ ਵਾਲੇ ਆ ਤੇ ਜਿਹੜਾ ਰਾਜਨ ਹੈ ਰਾਜਨ ਦੇ ਉੱਤੇ ਆਲਰੇਡੀ ਹੀ ਦੋ ਜਿਹੜੇ ਸਨੇਚਿੰਗ ਦੇ ਕੇਸ ਜਿਹੜੇ ਰਜਿਸਟਰਡ ਹੈ ਸ਼ਾਹਕੋਟ ਥਾਣਾ ਐਂਡ ਮੈਧਪੁਰ ਥਾਣੇ ਦੇ ਵਿੱਚ ਸਰ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ ਜੀ ਉਹ ਵੀ ਪੁਛਗਿੱਛ ساری ਚੱਲ ਰਹੀ ਹੈ ਜੀ ਹਜੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦਾ ਅਸੀਂ ਪੁਲਿਸਮਾਰਡ ਲੈ ਕੇ ਤੇ ਡਿਵਾਈਨ ਨਾਲ ਪੁਛਗਿੱਛ ਕਰਾਂਗੇ ਜੜੀ ਵੀਨ ਵਾਰਲਡ ਹੋਣਗੇ ਸਾਰੇ ਬੋ ਕੀਤੇ ਜਾਣਗੇ ਸਾਰੇ ਵਾਈਕਲ ਕਿੱਥੋਂ ਚੋਰੀ ਕਰਕੇ ਲਿਆਂਦੇ ਸੀ ਇਹ ਵਾਈਕਲ ਜਿਹੜੇ ਜੀ ਇਹ ਇਹਨਾਂ ਨੇ ਇੱਕ ਐਕਟਿਵਤਾ ਉੱਥੋਂ ਜਲੰਧਰ ਨੂੰ ਕੀਤੀ ਸੀ ਜੀ ਬੱਸ ਸਟੈਂਡ ਦੇ ਲਾਗੇੋਂ ਚੋਰੀ ਔਰ ਇਹ ਜਿਹੜੇ ਚੋਰੀ ਦੇ ਵਾਈਕਲ ਜਿਹੜੇ ਨੇ ਉਹ ਜ਼ਿਆਦਾਤਰ ਇਹਨਾਂ ਨੇ ਜਲੰਧਰ ਦੇ ਏਰੀਆ ਚ ਜਲੰਧਰ ਕਮਿਸ਼ਨਰਟ ਦੇ ਏਰੀਆ ਚ ਚੋਰੀ ਕੀਤੇ ਸਰ ਜਦੋਂ ਇਹ ਲੁੱਟਖੋ ਕਰਦੇ ਸੀਗੇ ਉਦੋਂ ਇਹ ਜਿਹੜਾ ਆਹ ਵਾਲੀ ਸਾਡੀ ਇਹ ਜਿਹੜੀ ਵਾਰਦਾਤ ਇਹਦੇ ਵਿੱਚ ਤਾਂ ਹਥਿਆਰ ਨਹੀਂ ਯੂਜ਼ ਕੀਤਾ ਜਸਟਿਸ ਨੇ ਸਿੰਪਲ ਕੀਤੀ ਹੈ 스내ਚਿੰਗ ਪਰ ਬਾਕੀ ਜਿਹੜੇ ਦੂਜੇ ਹੈਗੇ ਉਹਦੇ ਵਿੱਚ ਇਹਨਾਂ ਨੇ ਹਥਿਆਰ ਵਗੈਰਾ ਵੀ ਯੂਜ਼ ਕੀਤੇ ਸੀਗੇ ਉਹ ਸਾਰਾ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ ਸਰ ਅਧਿਕਾਰੀ ਜਾਂ ਕੋਈ ਹੋਰ ਇਹਨਾਂ ਦੇ ਕੋਈ ਇਹਨਾਂ ਦਾ ਕੋਈ ਨਸ਼ੇ ਦਾ ਹਜੇ ਤੱਕ ਤਾਂ ਐਜ਼ ਆਫ ਨੋ ਪੇ ਕੋਈ ਹਜਾਈ ਨਹੀਂ ਗੱਲ ਸਾਨੂੰ ਸਾਹਮਣੇ ਵੀ ਨਸ਼ੇ ਵਾਲੇ ਜਾਂ ਕਿੰਨਾ ਦੀ ਬਟ ਉਹਦੇ ਬਾਰੇ ਵੀ ਸਾਰਾ ਸਾਰਾ ਡਿਊਰੀ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਸਰ ਲੁੱਟ ਖੋਣ ਤੋਂ ਲੁੱਟਾ ਖੋਣ ਤੋਂ ਬਾਅਦ ਇਹ ਅਪਰਾਧੀ ਕਿਸੇ ਖਾਸ ਡੀਲਰ ਨੂੰ ਵੇਚਦੇ ਨੇ ਤੇ ਇਹ ਜਿਹਨਾਂ ਦੇ ਜਿਹੜੇ ਹਜੇ ਫੋਨ ਹੈਗੇ ਆ ਇਹ ਤਾਂ ਆਪਣੇ ਏਰੀਆ ਕਬੂਰਥਲੇ ਦੇ ਏਰੀਏ ਦੇ ਵਿੱਚ ਇਹਨਾਂ ਨੇ ਵੈਸੇ ਹੀ ਹਜੇ ਰੱਖੇ ਸੀਗੇ ਹਜੇ ਤਿਆਰੀ ਚ ਸੀ ਵੇਚਣ ਵੂਚਣ ਦੀ ਬਟ ਹਜੇ ਜਿਹੜਾ ਵਾ ਹਜੇ ਅਸੀਂ ਕਿਸੇ ਜਿਹੜੇ ਨਾਲ ਕੋਈ ਹੋਰ ਕਿਤੇ ਵੇਚੇ ਹੋਣਗੇ ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾਏਗੀ ਸਰ ਇਹਨਾਂ ਨੂੰ ਕਾਬੂ ਕਿਸ ਤਰ੍ਹਾਂ ਕੀਤਾ ਗਿਆ ਕਾਬੂ ਜੀ ਇਹ ਨਾਕਾ ਲਾਇਆ ਸੀਗਾ ਆਪਣੇ ਐਥੇ ਵਿਂਡਲ ਚੱਕ ਵਿਂਡਲ ਪਿੰਡ ਦੇ ਵਿੱਚ ਤੇ ਉੱਥੇ ਡਿਊਰਿੰਗ ਨਾਕਾਬੰਦੀ ਜਿਹੜੇ ਇਹ ਬੰਦੇ ਜਿਹੜੇ ਕਾਬੂ ਕੀਤੇ ਗਏ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਨੇ ਨਦੀ ਜੀ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਕੇਸ ਸਿਸਟਰ ਕੀਤਾ ਜਿਹੜਾ ਸੀਗਾ ਇਹਨਾਂ ਦੇ ਉਹਦੇ ਚ ਇਹਨਾਂ ਨੂੰ ਅਰੈਸਟ ਪਾਈ ਗਈ ਹੈ ਤੇ ਇਹਨਾਂ ਦਾ ਪੁਲਿਸ ਰਿਮਾਨਡ ਲੈ ਕੇ ਅੱਗੇ ਉਹ ਜਿਹੜਾ ਇਹਨਾਂ ਦੇ ਨਾਲ ਹੋਰ ਡਿਵਾਈਸ ਦਾ ਪੁਸ਼ਕਸ਼ ਕੀਤੀ ਜਾਏਗੀ ਵੀ ਹੋਰ ਕੋਈ ਮੋਬਾਈਲ ਜਾਂ ਮੋਟਰਸਾਈਕਲ ਜਾਂ ਹੋਰ ਜਿਹੜਾ ਇਹਨਾਂ ਨੇ ਕੋਈ ਕ੍ਰਾਈਮ ਕੀਤੇ ਜਾਂ ਕੋਈ ਹੋਰ ਇਹਨਾਂ ਦੇ ਕੋਈ ਅਸੋਸੀਏਟ ਹੈਗੇ ਆ ਉਹਨਾਂ ਬਾਰੇ ਪਤਾ ਚ ਕੀਤਾ ਜਾਏਗਾ